ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ ਆਪ ਜੀ ਨੇ ਇਤਿਹਾਸਾਂ ਜਾਂ ਕਰ ਰਹੇ ਹਨ ਨਵੀਂ ਕਿਤਾਬ ਮਹਾਰਾਣੀ ਜਿੰਦਾ ਇਹ ਕਿਤਾਬ ਲੇਖਕ ਗਿਆਨੀ ਸੋਹਣ ਸਿੰਘ ਜੀ ਸੀਤਲਵਾਲਾ ਵੱਲੋਂ ਲਿਖੀ ਗਈ ਹੈ ਇਸ ਕਿਤਾਬ ਵਿੱਚ ਮਹਾਰਾਣੀ ਜਿੰਦਾ ਦੇ ਬਚਪਨ ਤੋਂ ਲੈ ਕੇ ਅੰਤਲੇ ਸਮੇਂ ਤੱਕ ਜੋ ਜੋ ਉਸ ਨਾਲ ਹੋਈਆਂ ਬੀਤੀਆਂ ਸਭ ਇਸ ਕਿਤਾਬ ਵਿੱਚ ਲਿਖਿਆ ਗਿਆ ਹੈ ਇਤਿਹਾਸ ਸਾਹਿਬ ਜੀ ਨਾਲ ਸਾਂਝਾ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਇਸ ਵੀਡੀਓ ਨੂੰ ਵਾਰਤ ਵਾਰ ਸ਼ੇਅਰ ਕਰਨਾ ਤਾਂ ਜੋ ਸਾਡਾ ਵੱਡਾ ਮੁੱਲਾ ਇਤਿਹਾਸ ਸਾਡੇ ਹੋਰਨਾਂ ਪੈਣਾ ਭਰਾਵਾਂ ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ ਅਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਵੱਡੇ ਵੱਡੇ ਰਿਆਣੇ ਕਿਦੀਆਂ ਜਦੋ ਜਹਿਦ ਕੀਤੀਆਂ ਸੀ ਖਾਲਸਾ ਰਾਜ ਲਈ ਕੀ ਕੀ ਉਹਨਾਂ ਨੇ ਆਪਣੇ ਸਰੀਰ ਤੇ ਹਣਾਇਆ ਤੇ ਆ ਸ਼ੁਰੂ ਕਰਦੇ ਹਾਂ ਪਹਿਲਾ ਪਹਿਲੇ ਤੇ ਆ ਸੁਣ ਲਈ ਸਾਡੇ ਚੈਨਲ ਤੇ ਜਾ ਕੇ ਪਹਿਲੀਆਂ ਵੀਡੀਓ ਸੁਣ ਸਕਦੇ ਹੋ ਤੇ ਇਸ ਲੜੀਵਾਰ ਤੇ ਅਸਾਂ ਜੁੜ ਸਕਦੇ ਹੋ ਸ਼ੁਰੂ ਕਰਦੇ ਹਾਂ ਸਰਦਾਰ ਹਰੀ ਸਿੰਘ ਨਲਵੇ ਦੇ ਸੁਰਗਵਾਸ ਹੋਣ ਪਿੱਛੋਂ ਰਾਜ ਦਾ ਵਧੇਰੇ ਕਮਸ਼ੀਰੇ ਪੰਜਾਬ ਦੇ ਸਿਰ ਆ ਗਿਆ ਕਿਸੇ ਕਿਸੇ ਦਿਨ ਐਸੇ ਵਿਹਾਰ ਵਿੱਚ ਰਾਤ ਅਧੀਆਂ ਵੀ ਟਲ ਜਾਂਦੀ ਉਹ ਤੇ ਕਿਵੇਂ ਨਾਲ ਚੂਰ ਹੋ ਜਾਂਦੇ ਨੌਕਰਿਆਂ ਸਦੋਂ ਸੁਚੇਤ ਆਉਣ ਵਾਸਤੇ ਸਹੀ ਰਾਏ ਦੇਣ ਵਾਲਾ ਉਹਨਾਂ ਕੋਲ ਕੋਈ ਸੱਚਾ ਸਲਾਹਕਾਰ ਨਹੀਂ ਸੀ ਰਿਆ ਜਿੰਦਾਂ ਨੇ ਇਸ ਥੋੜ ਨੂੰ ਮਹਿਸੂਸ ਕੀਤਾ ਉਹੋ ਆਪ ਰਾਜ ਭਾਗ ਦੇ ਕੰਮਾਂ ਵਿੱਚ ਦਿਲਚਸਪੀ ਲੈਣ ਲੱਗ ਪਏ। ਸ਼ੇਰੇ ਪੰਜਾਬ ਰਾਤ ਨੂੰ ਮਹਿਲਾਵਾਂ ਵਿੱਚ ਪਹੁੰਚਦੇ ਤਾਂ ਜਿੰਦਾਂ ਰਾਜ ਸੰਬੰਧੀ ਗੱਲਾਂ ਪੁੱਛਦੀ ਤੇ ਬੜੇ ਧਿਆਨ ਨਾਲ ਉਹਨਾਂ ਉੱਤੇ ਵਿਚਾਰ ਕਰਦੀ। ਕਈ ਵਾਰ ਉਹ ਨਰਮ ਜਿਹੀ ਬੋਲੀ ਵਿੱਚ ਆਪਣੀ رائے ਵੀ ਦੱਸ ਦਿੰਦੀ। ਇਸ ਬਦਲੇ ਹੋਏ ਵਿਹਾਰ ਵਿਹਾਰ ਤੋਂ ਇੱਕ ਦਿਨ ਸ਼ੇਰੇ ਪੰਜਾਬ ਦੇ ਦਿਲ ਵਿੱਚ ਸ਼ੱਕ ਪੈ ਗਿਆ। ਕਿਤੇ ਮਾਈ ਸਦਾ ਕੌਰ ਵਾਂਗ ਮਹਾਰਾਣੀ ਜਿੰਦਾ ਦੇ ਅੰਦਰ ਵੀ ਰਾਜ ਦੀ ਭੁੱਖ ਤਾਂ ਨਹੀਂ ਪੈਦਾ ਹੋ ਗਈ ਰਾਜ ਸਤਿਆ ਹਾਸਲ ਕਰਨ ਦੀ ਭੁੱਖ ਇਨਸਾਨ ਨੂੰ ਆਪਣੇ ਨਾਲੋਂ ਦੂਰ ਕਰ ਦਿੰਦੀ ਹੈ ਉਹ ਸਾਰੀਆਂ ਸੰਜਾਂ ਵੱਲੋਂ ਬੇਮੁਖ ਹੋ ਜਾਂਦਾ ਹੈ ਉਹਦੇ ਅੰਦਰ ਕਿਸੇ ਵਾਸਤੇ ਵੀ ਆਪਣਤ ਨਹੀਂ ਰਹਿ ਜਾਂਦੀ ਇੱਕ ਰਾਜ ਸਤਿਆ ਹੀ ਉਸ ਦਾ ਧਰਮ ਬਣ ਜਾਂਦਾ ਹੈ ਕੁਝ ਦਿਨ ਸ਼ੇਰੇ ਪੰਜਾਬ ਇਸ ਗੱਲ ਤੇ ਬੜੀ ਡੂੰਗੀ ਸੋਚ ਵਿਚਾਰ ਕਰਦੇ ਰਹੇ ਇੱਕ ਦਿਨ ਜਿੰਦਾ ਦੇ ਦਿਲ ਦੀ ਹਾਤ ਲੈਣ ਵਾਸਤੇ ਸ਼ੇਰੇ ਪੰਜਾਬ ਨੇ ਕਿਹਾ ਪ੍ਰਾਣ ਪਿਆਰੀ ਜੀਓ ਤੁਸੀਂ جہਾਗੀਰ ਤੇ ਨੂਰजहां ਦੀ ਕਹਾਣੀ ਪੜ੍ਹੀ ਹੋਵੇਗੀ ਜੀ ਸਰਕਾਰ ਸਰਕਾਰ ਦੀ ਇੱਛਾ ਹੈ ਕਿ ਨੂਰजहां ਵਾਂਗ ਪੰਜਾਬ ਦਾ ਰਾਜ ਭਾਗ ਤੁਹਾਡੇ ਹੱਥ ਸੌਮ ਦਿੱਤਾ ਜਾਏ ਸ਼ੇਰੇ ਪੰਜਾਬ ਦੀ ਤਿੱਖੀ ਨਜ਼ਰ ਉਸ ਦੇ ਚਿਹਰੇ ਵੱਲ ਨੂੰ ਪੜਨ ਦਾ ਯਤਨ ਕਰ ਰਹੀ ਸੀ ਨਹੀਂ ਸਰਕਾਰ ਤੁਹਾਡੀ ਜਿੰਦਾਂ ਰਾਜ ਦੀ ਭੁੱਖੀ ਨਹੀਂ ਰਾਜ ਪ੍ਰਾਪਤ ਕਰਨ ਬਦਲੇ ਪਤੀ ਦਾ ਪਿਆਰ ਦੇਣਾ ਪੈਂਦਾ ਹੈ ਇਹ ਸਵਦਾ ਮੈਨੂੰ ਕਿਸੇ ਕੀਮਤ ਤੇ ਵੀ ਪਰਵਾਹ ਨਹੀਂ ਪਰ ਤੁਹਾਡੀ ਨੀਤਕ ਸੂਝ-ਬੂਝ ਤਾਂ ਗਜਬ ਦੀ ਹੈ ਕਈਆਂ ਕੰਮਾਂ ਵਿੱਚ ਤੁਹਾਡੀ رائے ਬੜੀ ਕੀਮਤੀ ਹੁੰਦੀ ਹੈ ਮਹਾਰਾਜ ਗ੍ਰਸਥ ਵਿੱਚ ਪਤੀ-ਪਤਨੀ ਦਾ ਰਿਸ਼ਤਾ ਬਾਦਸ਼ਾਹ ਤੇ ਵਜੀਰ ਵਾਲਾ ਹੁੰਦਾ ਹੈ ਵਜੀਰ ਦਾ ਧਰਮ ਹੈ ਬਾਦਸ਼ਾਹ ਨੂੰ ਆਪਣੀ ਨੇਕ ਸਲਾਹ ਦੇਵੇ ਤੇ ਉਸ ਤੋਂ ਪਿੱਛੇ ਮਾਲਕ ਦੇ ਹੁਕਮ ਸਾਹਮਣੇ ਸਿਰ ਝੁਕਾ ਦੇਵੇ ਸੋ ਮੈਂ ਵੀ ਅਜਿਹਾ ਫਰਜ਼ ਸਮਝ ਕੇ ਕਦੇ-ਕਦਾਈਂ رائے ਦੇ ਦਿੰਦੀ ਹਾਂ ਜਿੱਥੋਂ ਤੱਕ ਰਾਜ ਸੰਭਾਲਣ ਦਾ ਵਾਸਤਾ ਹੈ ਮੈਂ ਤਾਂ ਹਜੂਰ ਦੇ ਚਰਨਾਂ ਵਿੱਚ ਰਹਿਣ ਦਾ ਸੁੱਖ ਛੱਡ ਕੇ ਸੁਰਗ ਦੇ ਰਾਜ ਲੈਣ ਦੀ ਵੀ ਇੱਛਾ ਨਹੀਂ ਰੱਖਦੀ ਦਾਸੀ ਦਾ ਰਾਜ ਸਰਕਾਰ ਦੇ ਚਰਨਾਂ ਵਿੱਚ ਹੈ ਸ਼ਰਦਾ ਨਾਲ ਜਿੰਦਾ ਨੇ ਸਿਰ ਚੁਕਾ ਲਿਆ ਪ੍ਰਸੰਨ ਹੋ ਕੇ ਮਹਾਰਾਜ ਨੇ ਜਿੰਦਾ ਨੂੰ ਛਾਤੀ ਨਾਲ ਲਾ ਲਿਆ ਸਰਕਾਰ ਦੇ ਬਹੁਤ ਸਾਰੇ ਭਲੇਖੇ ਦੂਰ ਹੋ ਗਏ ਜਿੰਦਾ ਦੀ ਕਦਰ ਪਹਿਲਾਂ ਨਾਲੋਂ ਵੀ ਛੇਰੇ ਪੰਜਾਬ ਦੇ ਦਿਲ ਵਿੱਚ ਵੱਧ ਗਈ ਇੱਕ ਦਿਨ ਉਹਨਾਂ ਦਲੀਪ ਸਿੰਘ ਦਾ ਮੂੰਹ ਚੁੰਮਦਿਆਂ ਕਿਹਾ ਪਿਆਰੀ ਜਿੰਦਾ ਸਰਕਾਰ ਕਿਸੇ ਵੇਲੇ ਸੋਚਦੀ ਏ ਕਿਆ ਚੰਗਾ ਹੁੰਦਾ ਜੇ ਸਾਡੇ ਬਾਅਦ ਸਾਡੀ ਮਹਿਬੂਬਾ ਮਹਾਰਾਣੀ ਜਿੰਦ ਕੌਰਾਂ ਦਾ ਪੁੱਤਰ ਗੱਦੀ ਤੇ ਬੈਠਦਾ ਪਰ ਇਹ ਜਿੰਦਾ ਦਾ ਦੂਸਰਾ ਇਮਤਿਹਾਨ ਸੀ ਮਹਾਰਾਜ ਟਿੱਕਾ ਸਾਹਿਬ ਵੀ ਤਾਂ ਮੇਰੇ ਹੀ ਪੁੱਤਰ ਹਨ ਸਰਕਾਰ ਦੀ ਉਮਰ ਲੰਮੀ ਹੋਵੇ ਸਰਕਾਰ ਦੇ ਬਾਅਦ ਟਿੱਕਾ ਖੜਕ ਸਿੰਘ ਹੀ ਰਾਜ ਗੱਦੀ ਤੇ ਸ਼ੋਭਦੇ ਹਨ ਮੇਰਾ ਦਲੀਬ ਉਹਨਾਂ ਦਾ ਗੜਬਈ ਬੰਨ ਵਿੱਚ ਹੀ ਮਾਣ ਸਮਝੇਗਾ ਜਿੰਦਾਂ ਨੇ ਜਰਾ ਕੋ ਅਜੱਕੇ ਫਿਰ ਕਹਿਣਾ ਸ਼ੁਰੂ ਕੀਤਾ ਪਰਦਾਸੀ ਹੈਰਾਨ ਹੈ ਸਰਕਾਰ ਇਹੋ ਜਿਹੀਆਂ ਗੱਲਾਂ ਕਿਉਂ ਸੋਚਣ ਲੱਗ ਪੈਂਦੇ ਨੇ ਜਿੰਦਾਂ ਨੇ ਪਤੀ ਦੇ ਚਿਹਰੇ ਤੇ ਅੱਖ ਗੱਡ ਕੇ ਕਿਹਾ ਜਿੰਦਾਂ ਇਸ ਇਮਤਿਹਾਨ ਵਿੱਚ ਵੀ ਪੂਰੀ ਉਤਰੀ ਸ਼ੇਰੇ ਪੰਜਾਬ ਉਸ ਵੱਲੋਂ ਪੂਰੀ ਤਰ੍ਹਾਂ ਸੰਤੁਸ਼ਟ ਸਨ ਦਿਨ ਬੜੀ ਤਿੱਖੀ ਚਾਲੇ ਬੀਤੇ ਜਾ ਰਹੇ ਸਨ ਮਹਾਰਾਜ ਨੂੰ ਪਹਿਲਾਂ ਵੀ 1-2 ਵਾਰ ਦਰੰਗ ਦਾ ਰੋਗ ਹੋ ਚੁੱਕਾ ਸੀ ਫਕੀਰ ਅਜੀਜ਼ਉਦੀਨ ਦੇ ਇਲਾਜ ਨਾਲ ਆਰਾਮ ਹੋ ਜਾਂਦਾ ਰਿਹਾ ਪਰ ਰੋਗ ਦੀਆਂ ਜੜਾਂ ਨਹੀਂ ਗਈਆਂ ਸਨ 1939 ਦੇ ਆਰੰਭ ਵਿੱਚ ਇਹ ਰੋਗ ਫਿਰ ਜਾਗ ਪਿਆ ਇਸ ਵਾਰ ਬਿਮਾਰੀ ਦਾ ਹਮਲਾ ਬੜਾ ਸਖਤ ਸੀ ਪੈਂਦੀ ਸੱਟੇ ਮਹਾਰਾਜ ਮੰਜੇ ਤੇ ਪੈ ਗਏ ਇੱਕ ਪਾਸੇ ਦੀ ਲੱਤ ਤੇ ਬਾਹਾਂ ਉੱਕਾ ਹਿਲਨੋਂ ਰਹਿ ਗਿਆ ਲਕਵੇਂ ਨਾਲ ਉਸੇ ਪਾਸੇ ਦੀ ਬਰਾਸ਼ ਵੀਟੇ ਢੇਰ ਪਿਛਾਂ ਹਟ ਗਈ ਪੰਜਾਬ ਦਾ ਸ਼ੇਰ ਇਸ ਮਾਰੂ ਰੋਗ ਦੇ ਕਾਰਨ ਹਿਲਨ ਜੋਗਾ ਵੀ ਨਾ ਰਹਿ ਗਿਆ ਇਹ ਹਾਲਤ 5-6 ਮਹੀਨੇ ਰਹੀ ਇਨ੍ਹਾਂ ਦਿਨਾਂ ਵਿੱਚ ਰਾਜ ਸਤਿਆ ਦੇ ਲਾਲਚੀਆਂ ਵੱਲੋਂ ਅਨੇਕਾਂ ਗੋਂਦਾਂ ਗੁੰਦੀਆਂ ਜਾ ਰਹੀਆਂ ਸਨ ਪਰ ਮੰंजे ਤੇ ਪਏ ਸ਼ੇਰ ਦਾ ਵੀ ਇਨਾ ਤਮਾ ਸੀ ਕਿ ਡਰਦਾ ਕੋਈ ਸਿਰ ਉਠਾਉਣ ਦੀ ਹਿੰਮਤ ਨਹੀਂ ਸੀ ਕਰਦਾ ਸਾਰੇ ਖਿਡਾਰੀ ਸਮੇਂ ਦੇ ਉਡੀਕ ਵਿੱਚ ਛੈ ਮਾਰੀ ਬੈਠੇ ਸਨ ਕੁਝ ਰਾਣੀਆਂ ਵੀ ਉਹਨਾਂ ਕੋਲ ਦਾ ਵਿੱਚ ਸ਼ਾਮਲ ਸਨ ਪਰ ਜਿੰਦਾਂ ਨੇ ਆਪਣੀਆਂ ਸਾਰੀਆਂ ਸ਼ਕਤੀਆਂ ਮਹਾਰਾਜ ਦੀ ਸੇਵਾ ਸੰਭਾਲ ਵਿੱਚ ਲਾਈਆਂ ਹੋਈਆਂ ਸਨ ਉਹ ਲਗਾਤਾਰ ਕਈ ਦਿਨ ਤੇ ਰਾਤਾਂ ਮਹਾਰਾਜ ਦੇ ਮੰਜੇ ਦੀ ਬਾਹੀ ਫੜ ਕੇ ਬੈਠੀ ਰਹਿੰਦੀ ਉਸ ਦੀ ਕਠਨ ਤਪੱਸਿਆ ਵੇਖ ਕੇ ਮਹਾਰਾਜ ਕਈ ਵਾਰ ਪੁੱਛਦੇ ਮਹਾਰਾਣੀ ਜੀਓ ਆਸ ਨਹੀਂ ਕਿ ਇਸ ਵਾਰ ਰੋਗ ਛੱਡ ਕੇ ਚਲਾ ਜਾਏ ਤੁਸੀਂ ਆਪਣੇ ਵਾਸਤੇ ਜਾਂ ਆਪਣੇ ਪੁੱਤਰ ਵਾਸਤੇ ਕੁਝ ਮੰਗ ਲਓ ਮਹਾਰਾਜ ਇੱਕ ਸਰਕਾਰ ਦੀ ਜ਼ਿੰਦਗੀ ਤੋਂ ਬਿਨਾਂ ਹੋਰ ਕੁਝ ਨਹੀਂ ਚਾਹੀਦਾ ਹਰ ਵੇਲੇ ਨਿਰੰਕਾਰ ਕੋਲ ਇਹ ਸੁੱਖ ਮੰਗਦੀ ਹਾਂ ਕਿ ਸਾਡੇ ਮਾਂ ਪੁੱਤਾਂ ਦੇ ਸਿਰ ਉੱਤੇ ਸਰਕਾਰ ਦਾ ਸਾਆਇਆ ਰਹੇ ਕਹਿੰਦਿਆਂ ਕਹਿੰਦਿਆਂ ਜਿੰਦਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅੱਛਾ ਜੇ ਸਮੇ ਨੇ ਮੌਲਤ ਦਿੱਤੀ ਤਾਂ ਸਰਕਾਰ ਤੁਹਾਡੀ ਇਸ ਸੇਵਾ ਭਗਤੀ ਦਾ ਮੁੱਲ ਪਾਵੇਗੀ ਸ਼ੇਰੇ ਪੰਜਾਬ ਨੇ ਠੰਡਾ ਸਾਹ ਪਰ ਕੇ ਕਹਿਣਾ ਪਰ ਅਫਸੋਸ ਸਮੇਂ ਨੇ ਮੋਹਲ ਨਾ ਦਿੱਤੀ ਰੋਗ ਦਿਨੋਂ ਦਿਨ ਵਧਦਾ ਗਿਆ ਹਾਲ ਤੇ ਇਥੋਂ ਤੱਕ ਖਰਾਬ ਹੋ ਗਈ ਕਿ ਸਰੀਰ ਦਾ ਬਾਕੀ ਹਿੱਸਾ ਵੀ ਹਿਲਣੋਂ ਰਹਿ ਗਿਆ ਜੀਬ ਹੁਣ ਤੱਕ ਸਾਥ ਦੇਂਦੀ ਆ ਰਹੀ ਸੀ ਅੰਤ ਉਹਦੇ ਵਿੱਚ ਵੀ ਬਲ ਪੈਣ ਲੱਗ ਪਏ ਅਖੀਰਲੇ ਕੁਝ ਦਿਨਾਂ ਮਹਾਰਾਜ ਦੀ ਗੱਲ ਦੀ ਸਮਝ ਪੈਣੋਂ ਵੀ ਹਟ ਗਈ ਮਹਾਰਾਜ ਕੁਝ ਕਹਿਣਾ ਚਾਹੁੰਦੇ ਤੇ ਚਲਾਕ ਡੋਗਰਾ ਧਿਆਨ ਸਿੰਘ ਕੁਝ ਹੋਰ ਹੀ ਅਰਥ ਕਰਦਾ ਡੋਗਰੇ ਵਜ਼ੀਰ ਦੀ ਤਾਕਤ ਇੰਨੀ ਵਧੀ ਹੋਈ ਸੀ ਕਿ ਸ਼ਾਹਜਾਦੇ ਵੀ ਉਸ ਦੇ ਸਾਹਮਣੇ ਕੁਝ ਨਾ ਕਰ ਸਕਦੇ ਜਿੰਦਾ ਇਹ ਸਭ ਕੁਝ ਵੇਖਦੀ ਸਮਝਦੀ ਪਰ ਆਪਣੇ ਗਮ ਵਿੱਚ ਡੁੱਬੀ ਉਹ ਕੁਝ ਨਾ ਕਰ ਸਕਦੀ ਉਹ ਆਪਣੇ ਪਤੀ ਨੂੰ ਸਾਰੇ ਦਿਲ ਨਾਲ ਪਿਆਰ ਕਰਦੀ ਸੀ ਉਸ ਦੇ ਅਨੋਖੇ ਪਿਆਰ ਨੇ ਪਤੀ ਪਤਨੀ ਦੀ ਉਮਰ ਦੀਆਂ ਵਿੱਥਾਂ ਵੀ ਮਿਟਾ ਦਿੱਤੀਆਂ ਸਨ ਜਿੰਦਾ ਆਪਣਾ ਆਪ ਉੱਕਾ ਪਲਾ ਚੁੱਕੀ ਸੀ ਰਾਜਾ ਧਿਆਨ ਸਿੰਘ ਨਹੀਂ ਸੀ ਚਾਹੁੰਦਾ ਕਿ ਅੰਤਲੇ ਸਮੇਂ ਉਸ ਤੋਂ ਬਿਨਾਂ ਕੋਈ ਹੋਰ ਮਹਾਰਾਜ ਦੇ ਕੋਲ ਰਹੇ ਚਾਰ ਦਿਨ ਪਹਿਲਾਂ ਉਹਨੇ ਜ਼ਬਰਦਸਤੀ ਜਿੰਦਾ ਨੂੰ ਵੀ ਉੱਥੋਂ ਹਟਾ ਦਿੱਤਾ ਇਸ ਨਰਾਦਰ ਦਾ ਜਿੰਦਾ ਨੂੰ ਬਹੁਤ ਦੁੱਖ ਹੋਇਆ ਉਹ ਬਥੇਰਾ ਰੋਈ ਕੁਰਲਾਈ ਪਰ ਕੀ ਬੰਦਾ ਸੀ ਅਖੀਰ ਅੰਤ ਦਾ ਦਿਨ ਆ ਗਿਆ ਸਾਰੇ ਪਰਿਵਾਰ ਨੂੰ ਅੰਤਮ ਦਰਸ਼ਨਾਂ ਵਾਸਤੇ ਬੁਲਾ ਲਿਆ ਗਿਆ ਪੰਜਾਬ ਦਾ ਸ਼ੇਰ ਅਗਲੇ ਜਹਾਨ ਲਈ ਤਿਆਰ ਹੋ ਰਿਹਾ ਸੀ ਚਿਹਰੇ ਦਾ ਰੰਗ ਬਦਲ ਚੁੱਕਾ ਸੀ ਸਾ ਔਖੜਨਾ ਸ਼ੁਰੂ ਹੋ ਗਿਆ ਸੀ ਅੰਤ ਇੱਕ ਲੰਮਾ ਸਾਰਾ ਹਟਕੋਰਾ ਆ ਕੇ ਜੋਤ ਬੁਝ ਗਈ 58 ਸਾਲ 7 ਮਹੀਨੇ ਤੇ 26 ਦਿਨ ਦੀ ਉਮਰ ਕੱਜਾਰ ਕੇ ਮਹਾਰਾਜਾ ਰਣਜੀਤ ਸਿੰਘ ਕੂਚ ਕਰ ਗਿਆ ਹਾਰਦੀ 15 ਤੇ ਜੂਨ ਦੀ 27 1947 ਇਸਵੀ ਤਾਰੀਖ ਸੀ ਉਸ ਦਿਨ ਵੀਰਵਾਰ ਤੇ ਪੂਰਨਮਾਸੀ ਦਾ ਦਿਹਾੜਾ ਸੀ ਹਾਂ ਪੂਰਨਮਾਸੀ ਜਦ ਲੋਕਾਂ ਦੀਆਂ ਰਾਤਾਂ ਵੀ ਚਾਨਣੀਆਂ ਹੁੰਦੀਆਂ ਹਨ ਪਰ ਪੰਜਾਬੀਆਂ ਦੇ ਘਰ ਦਾ ਦਿਨ ਦੀ ਵੀ ਹਨੇਰਾ ਪੈ ਗਿਆ ਸਾਰਾ ਪਰਿਵਾਰ ਤਾਂ ਹੀ ਮਾਰ ਕੇ ਰੋਣ ਪਟਣ ਲੱਗ ਪਿਆ ਜੰਗਲ ਦੀ ਅੱਗ ਵਾਂ ਖਬਰ ਸਾਰੇ ਸ਼ਹਿਰ ਵਿੱਚ ਫੈਲ ਗਈ ਖੁਸ਼ੀ ਵਾਸਤੇ ਲਾਹੌਰ ਵਿੱਚ ਹਹਾਕਾਰ ਮਚ ਗਈ ਸੋ ਕੀ ਵਾਤਾਵਰਨ ਵਿੱਚ ਦਰਦ ਵਾਲੇ ਲੋਕਾਂ ਦਾ ਦਮ ਕुटਿਆ ਜਾਣ ਲੱਗਾ ਸ਼ੇਰੇ ਪੰਜਾਬ ਦੀ ਮੌਤ ਨਾਲ ਕੁਝ ਰਾਣੀਆਂ ਹੀ ਨਹੀਂ ਸਗੋਂ ਸਾਰਾ ਪੰਜਾਬ ਰੰਡਾ ਹੋ ਗਿਆ ਸਿੱਖਾਂ ਦਾ ਸੂਰਜ ਸਿਖਰ ਦੁਪਹਿਰੇ ਛਿਪ ਗਿਆ ਕਿਸਮਤ ਨੇ ਪੰਜਾਬੀਆਂ ਵੱਲੋਂ ਮੂੰਹ ਫੇਰ ਲਿਆ ਪੰਜ ਦਰਿਆਵਾਂ ਦੀ ਧਰਤੀ ਦਾ ਬੱਚਾ ਬਚਾਰਾ ਰੋ ਰਿਹਾ ਸੀ ਤੇ ਵਿਰੋਧੀ ਖੁਸ਼ੀ ਮਨਾ ਰਹੇ ਸਨ ਉਹਨਾਂ ਕਰੀ ਉਸ ਰਾਤ ਕਿਉ ਦੀਆਂ ਜੋਤਾਂ ਜਗੀਆਂ ਜਿੰਦਾਂ ਦੀ ਹਾਲਤ ਸਭ ਨਾਲੋਂ ਅਨੋਖੀ ਸੀ ਉਹ ਇਸ ਅਸੈ ਕੰਮ ਦੀ ਚੋਟ ਖਾ ਕੇ ਬੇਹੋਸ਼ ਹੋ ਕੇ ਡਿੱਗ ਪਈ ਗੋਲੀਆਂ ਉਹਨੂੰ ਉਠਾ ਕੇ ਵੱਖਰੇ ਕਮਰੇ ਵਿੱਚ ਲੈ ਗਈਆਂ ਗੁਲਾਬ ਤੇ ਕਿਉੜਾ ਸ਼ੰਕਨ ਨਾਲ ਅੱਧੇ ਘੰਟੇ ਪਿਛੋਂ ਉਹਨੂੰ ਹੋਸ਼ ਆਈ ਆਪਣੀ ਬਦਲ ਚੁੱਕੀ ਅਵਸਥਾ ਦੀ ਸੋਝੀ ਆਉਣ ਤੇ ਉਹ ਪਾਗਲਾ ਵਾਂਗ ਪਿੱਟਣ ਲੱਗ ਪਈ ਉਹਨੂੰ ਸਾਰੀ ਦੁਨੀਆ ਬਦਲੀ ਹੋਈ ਨਜ਼ਰ ਆ ਰਹੀ ਸੀ ਉਹ ਸੱਚੇ ਦਿਨੋਂ ਪਤੀ ਨੂੰ ਪਿਆਰ ਕਰਦੀ ਸੀ ਇੱਕ ਸ਼ੇਰੇ ਪੰਜਾਬ ਜਿੰਨਾ ਇੱਕ ਸ਼ੇਰੇ ਪੰਜਾਬ ਬਿਨਾ ਉਹਨੂੰ ਸਾਰਾ ਸੰਸਾਰ ਹੀ ਸੁਨਣਾ ਨਜ਼ਰ ਆ ਰਿਹਾ ਸੀ ਅਗਲੇ ਦਿਨ ਸ਼ੇਰੇ ਪੰਜਾਬ ਦਾ ਅੰਤਮ ਵਿਵਾਨ ਤਿਆਰ ਹੋਇਆ ਗੁਰਦੁਆਰਾ ਡੇਹਰਾ ਸਾਹਿਬ ਦੇ ਮਗਰਲੇ ਪਾਸੇ ਚੰਨਨ ਦੀ ਚਿਖਾ ਤਿਆਰ ਕੀਤੀ ਗਈ ਮਹਾਰਾਜ ਦੀ ਅਰਥੀ ਕਿਲਿਓਂ ਬਾਹਰ ਨਿਕਲੀ ਮਾਤਮ ਦੇ ਬਾਜੇ ਵਜੇ ਕਿਲੇ ਦੀਆਂ ਕੰਧਾਂ ਤੋਂ ਸਲਮੀ ਵਾਸਤੇ ਤੋਪਾਂ ਲਗੀਆਂ ਸਹਿਜ ਸਹਿਜ ਆਖਰੀ ਜਲੂਸ ਗੁਰਦੁਆਰੇ ਤੇ ਮਗਰਲੇ ਪਾਸੇ ਪੂਜਾ ਗਿਆਨੀ ਗੁਰਮੁਖ ਸਿੰਘ ਨੇ ਅਰਦਾਸ ਕੀਤੀ ਤੇ ਪੰਜਾਬ ਦੀ ਤਕਦੀਰ ਬਦਲਣ ਵਾਲੇ ਮਰਦ ਨੂੰ ਅੰਤਮ ਸੇਜਾ ਉੱਤੇ ਲਟਾ ਦਿੱਤਾ ਗਿਆ ਉਸ ਵੇਲੇ ਲੱਖਾਂ ਪੰਜਾਬੀ ਖਲੇ ਤਾਂ ਹੀ ਮਾਰੇ ਸਨ ਦਰਦ ਵਿੰਨੀਆਂ ਅੱਖਾਂ ਹੰਝੂਆਂ ਦੇ ਢੋਏ ਤਾਂ ਰਹੀਆਂ ਸਨ ਫਿਰ ਸਤੀ ਹੋਣ ਵਾਸਤੇ ਰਾਣੀ ਪਹਾੜਨ ਅੱਗੇ ਵਧੀ ਉਹਦੇ ਨਾਲ ਕੁਝ ਹੋਰ ਰਾਣੀਆਂ ਵੀ ਤਿਆਰ ਹੋਈਆਂ ਜਿੰਦਾਂ ਨੇ ਵੀ ਸਤੀ ਹੋਣ ਦੀ ਇੱਛਾ ਪ੍ਰਗਟ ਕੀਤੀ ਰਾਣੀ ਪਹਾੜ ਨੇ ਉਹਨੂੰ ਰੋਕ ਦਿੱਤਾ ਜਨਾਨ ਖਾਨੇ ਦੀ ਪ੍ਰਧਾਨ ਰਾਣੀ ਪਹਾੜ ਨਹੀਂ ਮੰਨੀ ਜਾਂਦੀ ਸੀ ਜਿੰਦਾਂ ਉਹ ਹੀ ਬੜਾ ਪਿਆਰ ਕਰਦੀ ਸੀ ਉਹਨੇ ਜਿੰਦਾਂ ਦਾ ਸਿਰ ਸਾਤੀ ਨਾਲ ਕੁੱਟ ਕੇ ਕਿਹਾ ਜਿੰਦਾਂ ਮੈਂ ਤੇਰੇ ਮਨ ਦੀ ਅਵਸਥਾ ਨੂੰ ਸਮਝਦੀ ਹਾਂ ਮਹਾਰਾਜ ਤੈਨੂੰ ਸਭ ਤੋਂ ਵਧੇਰੇ ਪਿਆਰ ਕਰਦੇ ਸਨ ਤੂੰ ਵੀ ਆਪਣੇ ਪਿਆਰ ਦਾ ਸਬੂਤ ਦੇਣ ਵਾਸਤੇ ਸਤੀ ਹੋਣ ਲਈ ਤਿਆਰ ਹੈ ਸਤੀ ਹੋਣ ਵਾਲਿਆਂ ਦਾ ਇੱਕ ਪਾਸੇ ਦੁਨੀਆ ਵਿੱਚ ਜਸ ਹੋਵੇਗਾ ਦੂਜੇ ਪਾਸੇ ਹੋਰ ਡੇਪੇ ਦੇ ਦੁੱਖ ਸੈਨੋਂ ਬਚ ਜਾਣਗੀਆਂ ਤੈਨੂੰ ਵੀ ਇਸੇ ਹੱਕ ਤੋਂ ਰੋਕਿਆ ਨਹੀਂ ਜਾ ਸਕਦਾ ਪਰ ਤੂੰ ਆਪਣੇ ਦਲੀਲ ਬਾਰੇ ਕੁਝ ਸੋਚਿਆ ਹੀ ਉਹਦਾ ਪਿੱਛੋਂ ਕੌਣ ਬਣੇਗਾ ਉਹ ਅਜੇ 10 ਮਹੀਨਿਆਂ ਦਾ ਵੀ ਨਹੀਂ ਹੋਇਆ ਨਹੀਂ ਜਿੰਦਾ ਮੈਂ ਤੈਨੂੰ ਸਤੀ ਹੋਣ ਨਹੀਂ ਦਿਆਂਗੀ ਤੈਨੂੰ ਆਪਣੇ ਦਲੀਬ ਬਦਲੇ ਜਿਉਣਾ ਪਵੇਗਾ ਪਤੀ ਨਾਲ ਸਤੀ ਹੋਣ ਨਾਲੋਂ ਪਤੀ ਦੀ ਨਿਸ਼ਾਨੀ ਦੀ ਪਾਲਣਾ ਕਰਨੀ ਕਰਨੀ ਵਧੇਰੇ ਸ਼ੁਭ ਹੈ ਤੇ ਗੋਲੀ ਕੋਲੋਂ ਦਲੀਬ ਨੂੰ ਫੜ ਕੇ ਉਹਨੇ ਜਿੰਦਾਂ ਦੇ ਕੁਚੜ ਦੇ ਦਿੱਤਾ ਬਾਲਕ ਦਲੀਬ ਨੂੰ ਛਾਤੀ ਨਾਲ ਕੁੱਟ ਕੇ ਜਿੰਦਾਂ ਪੁੱਬੀ ਪੁੱਬੀ ਰੋ ਪਏ ਉਸ ਨੂੰ ਆਖਰੀ ਵਾਰ ਪਿਆਰ ਦੇ ਕੇ ਰਾਣੀ ਪਹਾੜਨ ਚਿਖਾ ਤੇ ਜਾ ਬੈਠੀ ਉਹਦੇ ਨਾਲ ਦਸ ਰਾਣੀਆਂ ਹੋਰ ਮਹਾਰਾਜ ਦੀ ਅਰਥੀ ਦੇ ਉਦਾਲੇ ਚਿਖਾ ਮਲ ਬੈਠੀਆਂ ਇਹੇ ਸਮਾ ਜਿੰਦਾਬਾਦ ਤੇ ਸਭ ਤੋਂ ਔਖਾ ਸੀ ਜਿਸ ਨੂੰ ਮਹਾਰਾਜ ਸਭ ਤੋਂ ਵੱਧ ਪਿਆਰ ਕਰਦੇ ਸਨ ਜਿਸ ਨੂੰ ਸਦਾ ਪ੍ਰਾਨ ਪਿਆਰੀ ਕਹਿ ਕੇ ਬੁਲਾਉਂਦੇ ਸਨ ਜਿਸ ਨੂੰ ਪ੍ਰਾਪਤ ਕਰਕੇ ਸਰਕਾਰ ساری ਦੁਨੀਆ ਦੇ ਹੁਸਨ ਨੂੰ ਭੁੱਲ ਗਏ ਸਨ ਜਿਸ ਦੇ ਬਿਨਾ ਹਜੂਰ ਇੱਕ ਪਲ ਵੀ ਨਹੀਂ ਸਨ ਰਹਿ ਸਕਦੇ ਕਿ ਉਹ ਜਿੰਦਾ ਸਹਾਰ ਲਵੇਗੀ ਕਿ ਬਾਕੀ ਰਾਣੀਆਂ ਸਵਾਮੀ ਨਾਲ ਸਤੀ ਹੋ ਜਾਣ ਦੇ ਜਿੰਦਾ ਰੰਡੇਪੇ ਦੇ ਦੁੱਖ ਸੈਨ ਵਾਸਤੇ ਰਹਿ ਜਾਵੇ ਉਹਦੀ ਛਾਤੀ ਪਾੜ ਕੇ ਦਿਲ ਬਾਹਰ ਨੂੰ ਆ ਰਿਹਾ ਸੀ ਉਹ ਪਾਗਲਾ ਵਾਂਗ ਪੁੱਬੀ ਪੁੱਬੀ ਰੋ ਰਹੀ ਸੀ ਉਹ ਮੱਲੋ ਮੱਲੀ ਚਿਖਾਵੇ ਛਾਲ ਮਾਰਨ ਵਾਸਤੇ ਸੋਚਦੀ ਪਰ ਗੋਦੀ ਵਿੱਚ ਮੁਸਕਰਾ ਰਿਹਾ ਦਲੀਪ ਉਹਦਾ ਰਾਹ ਰੋਕ ਲੈਂਦਾ ਉਸ ਵੇਲੇ ਉਹਦਾ ਦਿਲ ਮੌਤ ਅਤੇ ਜ਼ਿੰਦਗੀ ਦੇ ਕੋਲ ਦਾ ਅਖਾੜਾ ਬਣਿਆ ਹੋਇਆ ਸੀ ਉਹ ਮਰਨਾ ਚਾਹੁੰਦੀ ਸੀ ਪਰ ਦਲੀਪ ਦੇ ਮੋਹ ਦੀਆਂ ਜ਼ੰਜੀਰਾਂ ਉਹਦੀ ਪੇਛ ਨਹੀਂ ਸੰਝਾਂਦੈਂਦੀਆਂ ਕਿਸੇ ਨੇ ਠੀਕ ਕਿਹਾ ਹੈ ਹਜ਼ਾਰੋਂ ਮੁਸ਼ਕਲਾਂ ਵਿੱਚ ਇੱਕ ਮੁਸ਼ਕਲ ਸਖਤ ਇਹ ਵੀ ਹੈ ਤਮੰਨਾ ਮੌਤ ਦੀ ਹੈ اور ਮਰ ਜਾਣਾ ਨਹੀਂ ਆਤਾ ਜਿੰਦਾਨੇ ਲੰਮਾ ਸਾਰਾ ਉਕਾ ਲਿਆ ਤੇ ਪੁੱਤਰ ਨੂੰ ਹੱਕ ਨਾਲ ਕੁੱਟ ਕੇ ਕਿਹਾ ਮੇਰੇ ਦਲੀਪ ਮੈਂ ਤੇਰੇ ਬਦਲੇ ਜੀਵਾਂਗੀ ਤੇਰੀਆਂ ਖੁਸ਼ੀਆਂ ਬਦਲੇ ਮੈਂ ਰੰਡੇਪੇ ਦੇ ਸਾਰੇ ਦੁੱਖ ਚੱਲ ਲਾਵਾਂਗੀ ਸਮਾਂ ਹੋ ਗਿਆ ਹੈ ਟਿੱਕਾ ਖੜਕ ਸਿੰਘ ਨੇ ਚਿਖਾ ਨੂੰ ਲੰਬੂ ਲਾਇਆ ਅੱਗ ਦੇ ਪੰਬੜ ਇੱਕੋ ਵਾਰ ੜਕ ਉੱਠੇ ਉਸ ਤੋਂ ਕਈ ਗੁਣਾ ਵਧੇਰੇ ਅੱਗ ਪੰਜਾਬੀਆਂ ਦੇ ਧਰਾਂ ਵਿੱਚ ਬਲ ਉੱਠੀ ਯਾਰਾਂ ਰਾਣੀਆਂ ਮਹਾਰਾਜ ਦੇ ਨਾਲ ਸਤੀ ਹੋਈਆਂ ਇੱਕ ਕਬੂਤਰਾਂ ਦਾ ਜੋੜਾ ਵੀ ਮੱਝ ਦੀ ਚਿਖਾ ਵਿੱਚ ਡਿੱਕੇ ਸਤੀ ਹੋ ਗਿਆ ਉਸ ਦੇ ਨਾਲ ਹੀ ਪੰਜਾਬ ਦਾ ਰਾਜ ਭਾਗ ਵੀ ਸੜ ਕੇ ਸੁਆਹ ਹੋ ਗਿਆ ਲੋ ਜੀ ਅੱਜ ਦਾ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ ਅਗਲਾ ਅਧਿਆਇ ਲੈ ਕੇ ਕੱਲ ਨੂੰ ਹਾਜ਼ਰ ਹੋਵਾਂਗੇ ਔਰ ਮਹਾਰਾਜਾ ਰਣਜੀਤ ਸਿੰਘ ਦੇ ਮੌਤ ਦੇ ਪਿੱਛੋਂ ਸਾਰਾ ਰਾਜ ਪਾਗ ਵਿਸੜ ਕੇ ਸੁਆਹ ਹੋ ਗਿਆ ਇਤਿਹਾਸ ਪੜ੍ਹਦੇ ਆਂ ਸੁਣਦੇ ਆਂ ਸੁਣਾਉਂਦੇ ਆਂ ਸਮੇਂ ਬੇਨਤਾ ਪ੍ਰਕਾਰ ਦੀਆਂ ਭੁਲਾ ਚੁੱਕਾਂ ਹੋ ਜਾਂਦੀਆਂ ਹਨ ਹੋਈਆਂ ਹੋਣਗੀਆਂ ਗੁਰੂ ਸਾਹਿਬ ਬਖਸ਼ਣਹਾਰ ਨੇ ਸਿੰਘ ਨੂੰ ਅੱਗੇ ਤੋਂ ਸਹੀ ਇਤਿਹਾਸ ਪੜ੍ਹਨ ਸੁਣਨ ਦੀ ਸੋਝੀ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ